ਸਤਿ ਸ੍ਰੀ ਅਕਾਲ ਦੋਸਤੋ, ਬਾਬਾ ਰਤਨਦੇਵ ਸੇਵਾ ਸੁਸਾਇਟੀ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਬੇਸਹਾਰਿਆਂ ਦਾ ਸਹਾਰਾ ਬਣਦੀ ਹੈ ਤੇ ਜਿਹੜੇ ਲੋਕ ਘਰੋਂ ਬੇਘਰ ਹੋ ਚੁੱਕੇ ਹੁੰਦੇ ਨੇ ਜਾਂ ਫਿਰ ਜਿਹੜੇ ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਵੱਲੋਂ ਦਰਕਾਰ ਦਿੱਤਾ ਜਾਂਦਾ ਹੈ, ਜੋ ਸੜਕਾਂ ਤੇ ਅਵਾਰਾ ਘੁੰਮਦੇ ਨੇ ਜਾਂ ਫਿਰ ਜਿਹੜੇ ਲੋਕ ਬੰਦੀ ਬਣਾ ਕੇ ਰੱਖੇ ਗਏ ਹੁੰਦੇ ਨੇ, ਉਹਨਾਂ ਲੋਕਾਂ ਨੂੰ ਰੈਸਕਿਊ ਕਰਦੇ ਤਾਂ ਤੁਸੀਂ ਦੇਖਿਆ ਹੀ ਹੋਵੇਗਾ। ਪਰ ਉੱਥੇ ਹੀ ਬਾਬਾ ਰਤਨਦੇਵ ਸੇਵਾ ਸੁਸਾਇਟੀ ਵਾਲੇ ਵੀਰ ਜੱਗੀ ਵੱਲੋਂ ਇੱਕ ਅਜਿਹਾ ਘਰੇਲੂ ਮਸਲਾ ਵੀ ਸਾਹਮਣੇ ਲੈ ਕੇ ਆਂਦਾ ਗਿਆ ਹੈ ਕਿ ਜਿਸ ਨੂੰ ਸੁਣ ਕੇ ਤੁਹਾਡੀ ਵੀ ਹੈਰਾਨਗੀ ਦੀ ਕੋਈ ਹੱਦ ਨਹੀਂ ਰਹੇਗੀ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਖਾਸ ਵੀਡੀਓ ਵੱਲ। ਹੋਰ ਤਾਜ਼ਾ ਖਬਰਾਂ ਤੇ ਖਾਸ ਵੀਡੀਓਜ਼ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਤੂੰ ਜੇ ਇੱਕ ਪਿਓ ਦਾ ਨਾ ਮੇਰੇ ਘਰੇ ਆ, ਤੂੰ ਜੇ ਇੱਕ ਪਿਓ ਦਾ ਨਾ, ਇੱਕ ਪਿਓ ਦਾ ਨਾ।
ਮੈਂ ਤੇਰੇ ਘਰੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ ਪਹੁੰਚਣ ਲੱਗਾ ਈ ਤੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ।
ਹਾਂ, ਕੌਣ ਆ ਤੂੰ?
ਤੇਰੀ ਭੈਣ, ਮੈਂ ਤਾਂ ਗਾਲ ਨਹੀਂ ਕੱਢ ਸਕਦੀ, ਮੈਂ ਤੈਨੂੰ ਗਾਲ ਨਹੀਂ ਕੱਢ ਸਕਦੀ। ਮੈਂ ਅੰਗਰੇਜ਼ ਨੂੰ ਤੂੰ ਕਹਿਣ ਦਿਆ ਮੈਂ ਜਿਹੜਾ ਆਊਗਾ ਮੈਂ ਗੱਡੀ ਚੜਾਊਂਗਾ, ਆਂਦਾ ਮੈਂ ਥਾਣੇ ਵੇਖ ਲੂੰ, ਮੈਂ ਜੇਲ੍ਹ ਕੱਢ ਲੂੰ, ਮੈਂ ਉਹਨੂੰ ਚਾੜ ਲੂੰਗਾ।
ਹਾਂ, ਮੈਂ ਹਾਂ, ਮੈਂ ਕੱਢ ਲੂੰ, ਹਾਂ, ਮੈਂ ਕੱਢ ਲੂੰ।
ਕਹਿਣ ਦਿਆ ਤੂੰ। ਕੱਢ ਲੇਗਾ? ਚੱਲ।
ਹਾਂ, ਕੱਢ ਲੂੰ। ਕਿਹੜੀ ਪਹਿਲੀ ਵਾਰੀ ਕੱਢਣੀ? ਅੱਗੇ ਵੀ ਕੱਢੀ ਆ।
ਕੋਈ ਗੱਲ ਨਾ, ਕੋਈ ਨਾ, ਕੋਈ ਨਾ।
ਹਾਂ, ਪਹਿਲਾਂ ਕਿਹੜੀ ਪਹਿਲੀ ਵਾਰੀ ਕੱਢਣੀ ਆ?
ਮੈਂ ਮਹੀਨਾ ਹੋ ਗਿਆ ਤੈਨੂੰ ਤੂੰ ਹੱਲ ਤੂੰ ਚੱਲ ਹਟ ਜਾਏਗਾ ਦੋਵਾਂ ਜੀਆਂ।
ਕੌਣ ਆ ਤੂੰ?
ਮੈਂ ਵੇਖਣ ਦੀ ਹਾਂ, ਤੈਨੂੰ ਮੈਂ ਦੱਸੂ। ਪਿਛਲੀ ਵਾਰ ਵੱਜੇ ਪਤਾ ਲੱਗਾ ਹੀ ਨਾ।
ਕੌਣ ਆ ਤੂੰ? ਕੌਣ ਆ?
ਵੱਜੇ ਨਾ, ਵੱਜੇ ਨਾ।
ਓਏ ਹੈਲੋ, ਓਏ ਓਏ ਓਏ।
ਹੈਗੀ ਕੌਣ ਤੂੰ?
ਮੈਂ ਦੱਸਾਂ ਕੌਣ ਆ? ਹੈਲੋ।
ਹਾਂ।
ਮੈਂ ਦੱਸਾਂ ਕੌਣ ਆ ਇਹ?
ਕੌਣ ਆ?
ਇਹ ਉਹਦੀ ਭੈਣ ਹੀ ਤੇ ਮੈਂ ਉਹਦਾ ਭਰਾ ਹੀ।
ਹਾਂ।
ਕੌਣ ਤੂੰ ਨਾ?
ਮੈਂ ਤੇਰਾ ਕੋਲ ਘੰਟੇ ਇੱਕ ਦਾ ਘਰੋਂ ਆਉਣ ਡਿਆ ਸੀ ਤੈਨੂੰ ਚੈਲੰਜ ਕਰਕੇ।
ਬਲੱਡ ਰਿਲੇਸ਼ਨ ਹੈ ਤੇਰਾ?
ਮੇਰਾ ਭੈਣ ਵਾ ਮੈਂ ਯਾਰ, ਮੇਰੀ ਉਹ।
ਕਿੱਦਾਂ ਬਲੱਡ ਰਿਲੇਸ਼ਨ ਹੈ? ਬਲੱਡ
ਆ ਬਲੱਡ ਰਿਲੇਸ਼ਨ ਹੀ, ਮੇਰੀ ਸਗੀ ਭੈਣ ਆ।
ਡੀਐਨਏ ਕਰਾ ਕੇ ਚਲੋ, ਡੀਐਨਏ ਕਰਾ ਕੇ।
ਮੈਂ ਪੁੱਤ ਤੇਰਾ ਡੀਐਨਏ ਚੰਗੀ ਤਰ੍ਹਾਂ ਕਰਾਉਂਗਾ ਅੱਜ। ਤੇਰਾ ਡੀਐਨਏ ਅੱਜ ਨਾ ਚੰਗੀ ਤਰ੍ਹਾਂ ਕਰਾਉਂਗਾ ਤੇਰਾ ਅੱਜ।
ਜਿਹੜਾ
ਮੈਂ ਬਹਿਸ ਨਹੀਂ ਕਰਨੀ, ਮੈਂ ਬਹਿਸ ਨਹੀਂ ਕਰਨੀ, ਮੈਂ
ਨਹੀਂ ਨਹੀਂ, ਉਹਨੂੰ ਗੱਡੀ ਚੜਾ, ਮੇਰੀ ਗੱਲ ਸੁਣ, ਉਹਨੂੰ ਗੱਡੀ ਚੜਾਵੇਗਾ, ਕਿਹਨੂੰ ਗੱਡੀ ਚੜਾਵੇਗਾ?
ਜਿਹੜਾ ਆਊਗਾ ਗੱਡੀ ਚੜੂਗੀ।
ਅੱਛਾ, ਉੱਤੇ ਗੱਡੀ ਚੜੂਗੀ। ਚੱਲ ਕੋਈ ਨਾ, ਵੇਖ ਲੈਨੇ ਕਿਹੜਾ ਗੱਡੀ ਚੜਾਉਂਦਾ ਵਾ। ਕੋਈ ਗੱਲ ਨਹੀਂ, ਵੇਖ ਲੈਨੇ ਆਪਾਂ। ਹਾਂ, ਤੂੰ ਅੰਗਰੇਜ਼ ਨੂੰ ਫੋਨ ਕਰਕੇ ਕਹਿ ਪਿਆ ਵਾ, ਡੈਡੀ ਨੂੰ ਫੋਨ ਕਰਕੇ ਜਿਹੜਾ ਬਣ ਗਿਆ।
ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ, ਮੈਂ ਤੇਰੇ ਨਾਲ ਬਹਿਸ ਨਹੀਂ ਕੋਈ ਕਰਨੀ, ਠੀਕ ਹੈ?
ਨਹੀਂ ਨਹੀਂ, ਗੱਡੀ ਕਿਹਨੂੰ ਚੜਾਏਗਾ ਇਹ ਦੱਸ ਮੈਨੂੰ, ਤੂੰ ਗੱਡੀ ਕਿਹਨੂੰ ਚੜਾਏਗਾ?
3 ਵਜੇ ਆ ਜਾ, ਮੈਂ ਦੱਸ ਦੂੰਗਾ।
ਮੈਂ 3 ਵਜੇ, ਮੈਂ ਤੇਰੀ ਨੌਕਰ ਆ, ਮੈਂ ਤੇਰੇ 3 ਵਜੇ ਆਵਾਂ? ਤੂੰ ਡੀਸੀ ਲੱਗਾ ਮੇਰੇ ਤੇ, ਮੈਂ 3 ਵਜੇ ਆਵਾਂ?
ਠੀਕ, ਫਿਰ ਮੇਰੇ ਕੋਲ ਟਾਈਮ ਨਹੀਂ ਹੈਗਾ।
ਕੋਈ ਨਾ, ਫਿਰ ਮੈਂ ਬੈਂਕ ਆ ਜਾਣੀ, ਆ ਜਾਣੀ ਮੈਂ ਸਾਰੀ ਆਪਣੀ ਫੌਜ ਲੈ ਕੇ।
ਮੇਰੇ ਕੋਲ ਟਾਈਮ ਨਹੀਂ ਹੈਗਾ।
ਮੈਂ ਹਾਂ, ਮੈਂ ਬੈਂਕ ਆ ਜਾਣੀ, ਉੱਥੇ ਪਹੁੰਚ ਜਾਣੀ।
ਮੇਰੀ
ਮੈਂ ਹਾਂ, ਮੈਂ 3 ਵਜੇ ਕੋ ਮੈਂ ਉੱਥੇ ਆਊਂ, ਬੈਂਕ ਆਊਂ। ਮੈਂ ਹਾਂ, ਮੈਂ ਬੈਂਕ ਆਊਂ ਭਰਾ, ਬੈਂਕ ਆਊਂਗੀ ਮੈਂ। ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ ਮੈਂ ਵੇਟ ਕਰਦੀ ਨੂੰ, ਇੱਕ ਮਹੀਨਾ।
ਕੌਣ ਆ ਤੂੰ?
ਤੇਰੀ ਭੈਣ, ਮੈਂ ਤਾਂ ਗਾਲ ਨਹੀਂ ਕੱਢ ਸਕਦੀ, ਮੈਂ ਤੈਨੂੰ ਗਾਲ ਨਹੀਂ ਕੱਢ ਸਕਦੀ।
ਨਹੀਂ, ਤੂੰ ਕੌਣ ਆ ਦੱਸ?
ਤੈਨੂੰ ਮੈਂ ਦੱਸੂ, ਤੈਨੂੰ ਮੈਂ ਦੱਸੂ ਮੈਂ ਕੌਣ ਆ।
ਕੌਣ ਤੂੰ? ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਤੂੰ ਕੌਣ ਹੈ?
ਤੂੰ ਜਿਹੜੀ ਨਵੀਂ ਬਣਾਈ ਨਾ, ਉਹ ਵੀ ਤੈਨੂੰ ਦੱਸੂਗੀ ਉਹ ਕੌਣ ਆ।
ਮੇਰੀ ਤੇਰੇ ਨਾਲ ਕੋਈ ਗੱਲ ਨਹੀਂ, ਤੂੰ ਕੌਣ ਹੈ?
ਉਹਦਾ ਹੱਕ ਕੀ ਸੀ, ਉਹਦਾ ਹੱਕ ਕੀ ਉਹਨੂੰ ਕੁੱਟ ਕੇ ਜਾਣ ਦਾ? ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ, ਤੂੰ ਆਈ ਹਾਂ।
ਮੇਰੀ ਇੱਕ
ਨਹੀਂ, ਨਹੀਂ, ਚੱਲ ਤੂੰ ਇੱਕ ਮਿੰਟ, ਮੈਂ ਗੱਲ ਨਹੀਂ ਸੁਣਨੀ। ਮੈਂ ਹੁਣ ਬੈਂਕ 'ਚ ਆਣ ਕੇ ਹੀ ਗੱਲ ਕਰੂੰ। ਮੈਂ ਬੈਂਕ 'ਚ ਆਣ ਕੇ
ਪਹਿਲਾਂ ਬੋਲ ਲਾ ਤੂੰ, ਬੋਲ ਲਾ, ਬੋਲ ਲਾ।
ਡੈਡੀ ਨੂੰ ਕੀ ਕਹਿਣ ਦਿਆਂ? ਡੈਡੀ ਨੂੰ ਕੀ ਕਹਿਣ ਦਿਆਂ ਮੈਂ ਵੀ ਜਿਹੜਾ ਆਊਗਾ ਤੇ ਮੈਂ ਗੱਡੀ ਚੜਾਊਂਗਾ।
ਡੈਡੀ ਨਾਲ ਮੇਰੀ ਗੱਲ ਨਹੀਂ ਹੋਈ।
ਫਿਰ ਅੰਗਰੇਜ਼ ਨੂੰ ਤੂੰ ਕਹਿਣ ਦਿਆਂ ਮੈਂ ਜਿਹੜਾ ਆਊਗਾ ਮੈਂ ਗੱਡੀ ਚੜਾਊਂਗਾ। ਆਂਦਾ ਮੈਂ ਥਾਣੇ ਵੇਖ ਲੂੰ, ਮੈਂ ਜੇਲ੍ਹ ਕੱਟ ਲੂੰ, ਮੈਂ ਉਹਨੂੰ ਚਾੜ ਲੂੰਗਾ।
ਹਾਂ, ਮੈਂ ਹਾਂ, ਮੈਂ ਕੱਟ ਲੂੰ, ਹਾਂ, ਮੈਂ ਕੱਟ ਲੂੰ।
ਕਹਿਣ ਦਿਆਂ ਤੂੰ? ਕੱਢ ਲੇਗਾ? ਚੱਲ।
ਹਾਂ, ਕੱਟ ਲੂੰ। ਕਿਹੜੀ ਪਹਿਲੀ ਵਾਰੀ ਕੱਟਣੀ? ਅੱਗੇ ਵੀ ਕੱਟੀ ਆ।
ਕੋਈ ਗੱਲ ਨਾ, ਕੋਈ ਨਾ, ਕੋਈ ਨਾ।
ਹਾਂ, ਪਹਿਲਾਂ ਕਿਹੜੀ ਪਹਿਲੀ ਵਾਰੀ ਕੱਟਣੀ ਆ?
ਮੈਂ ਮਹੀਨਾ ਹੋ ਗਿਆ ਤੈਨੂੰ ਤੂੰ ਹੱਲ ਤੂੰ ਜਦ ਹਟ ਜਾਏਗਾ ਦੋਵਾਂ ਜੀਆਂ।
ਕੌਣ ਆ ਤੂੰ?
ਮੈਂ ਵੇਖਣ ਦੀ ਹਾਂ, ਤੈਨੂੰ ਮੈਂ ਦੱਸੂ। ਪਿਛਲੀ ਵਾਰ ਵੱਜੇ ਪਤਾ ਲੱਗਾ ਹੀ ਨਾ।
ਕੌਣ ਆ ਕੌਣ ਆ?
ਵੱਜੇ ਨਾ, ਵੱਜੇ ਨਾ।
ਓਏ ਹੈਲੋ, ਓਏ ਓਏ ਓਏ।
ਹੈਗੀ ਕੌਣ ਤੂੰ?
ਮੈਂ ਦੱਸਾਂ ਕੌਣ ਆ? ਹੈਲੋ।
ਦੱਸ।
ਮੈਂ ਦੱਸਾਂ ਕੌਣ ਆ ਇਹ?
ਕੌਣ ਆ?
ਇਹ ਉਹਦੀ ਭੈਣ ਹੀ ਤੇ ਮੈਂ ਉਹਦਾ ਭਰਾ ਹੀ।
ਹਾਂ।
ਕੌਣ ਤੂੰ?
ਮੈਂ ਤੇਰਾ ਹੀ।
ਹਾਂ।
ਸੁਣ।
ਠੀਕ ਆ?
ਆਹੋ।
ਲੱਗ ਗਿਆ ਨਾ ਪਤਾ ਮੈਂ ਕੌਣ ਆ ਤੈਨੂੰ?
ਕੌਣ ਆ, ਦੱਸ।
ਮੈਂ ਤੇਰੇ ਕੋਲ ਅੱਧੇ ਘੰਟੇ ਤਾਈਂ ਆਉਣ ਲੱਗਾ ਈ।
ਆ ਕੇ ਦੱਸ ਦੇ।
ਠੀਕ ਆ ਨਾ? ਤੂੰ ਕੌਣ ਹੁੰਦਾ ਸਾਡੀ ਕੁੜੀ ਨੂੰ ਹੱਥ ਲਾਉਣ ਵਾਲਾ ਏ?
ਕੌਣ ਆ ਤੂੰ? ਮੂੰਹ ਸੰਭਾਲ ਕੇ ਗੱਲ ਕਰ ਵੀਰੇ, ਮੂੰਹ ਸੰਭਾਲ ਕੇ।
ਮੈਂ ਵੀਰ, ਜਦੋਂ ਤੂੰ ਮੇਰੀ ਭੈਣ ਨੂੰ ਕੁੱਟੇਗਾ ਨਾ, ਮੇਰੀ ਗੱਲ ਸੁਣ, ਜਦੋਂ ਤੂੰ ਮੇਰੀ ਭੈਣ ਨੂੰ ਕੁੱਟੇਗਾ ਨਾ, ਤੈਨੂੰ ਮੈਂ ਸਭ ਕੁਝ ਦੱਸ ਦੂੰਗਾ ਕਿ ਮੇਰੀ ਕਿਹੜੀ ਰਿਲੇਸ਼ਨ ਆ ਉਹਦੇ ਨਾਲ। ਤੈਨੂੰ ਮੈਂ ਸਭ ਕੁਝ ਦੱਸ ਦੂੰਗਾ। ਜਦੋਂ ਤੂੰ ਮੇਰੀ ਭੈਣ ਨੂੰ, ਮੇਰੀ ਨੇ ਕਰਾਵਾਂ ਤੇਰਾ
ਗੱਲ ਸੁਣ ਲੈ ਮੇਰੀ, ਗੱਲ ਨਾ ਕੱਟ ਮੈਨੂੰ।
ਕੱਢਦਾ ਤੈਨੂੰ ਗਾਲਾਂ। ਮੈਂ ਤੇਰੇ ਘਰੇ ਆਉਣ ਲੱਗਾ ਈ, ਘਰੋਂ ਚੁੱਕ ਕੇ ਲੈ ਕੇ ਜਾਣ ਲੱਗਾ ਈ ਤੈਨੂੰ ਮੈਂ। ਮੈਂ ਤੈਨੂੰ ਦੱਸਦਾ, ਜਦੋਂ ਤੂੰ ਮੇਰੀ ਭੈਣ ਨੂੰ ਹੱਥ ਲਾਏਗਾ, ਜਦੋਂ ਤੂੰ ਮੇਰੀ ਭੈਣ ਨੂੰ ਕੁੱਟੇਗਾ, ਮਾਰੇਗਾ, ਉਹ ਆਪਦੀ ਉਹ ਚਵਲ ਦੂਜੀ ਜਨਾਨੀ ਲੈ ਕੇ। ਮੈਂ ਹੀ ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ। ਮੇਰਾ ਬਲੱਡ ਰਿਲੇਸ਼ਨ ਆ, ਮੇਰੀ ਉਹ ਸਕੀ ਭੈਣ ਆ। ਮੈਂ ਤੈਨੂੰ ਦੱਸੂਗਾ ਕਿ ਬਲੱਡ ਰਿਲੇਸ਼ਨ ਆ, ਸਕੀ ਭੈਣ ਆ ਮੇਰੀ ਉਹ।
ਘਰੇ ਨਹੀਂ ਫਿਰ।
ਅੱਜ ਮੈਂ ਤੈਨੂੰ ਘਰੇ ਆਣ ਕੇ ਦੱਸੂਗਾ ਕਿ ਮੇਰੀ ਕੀ ਰਿਲੇਸ਼ਨ ਉਹਦੇ ਨਾਲ। ਜੇ ਪਿਓ ਦਾ ਨਾ, ਇੱਕ ਪਿਓ ਦਾ ਵਾ, ਜੇ ਇੱਕ ਪਿਓ ਬ੍ਰਦਰ, ਜੇ ਇੱਕ ਪਿਓ ਦਾ ਨਾ,
ਉਹ ਤੂੰ ਇੱਕਦਮ
ਤੈਨੂੰ ਮੈਂ ਦੱਸਦਾ ਤੈਨੂੰ ਮੈਂ ਦੱਸਦਾ, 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 ਦੱਸਦਾ।
ਭੱਜੀ ਨਾ ਫਿਰ।
ਪਿਓ ਦਾ ਨਾ, ਜੇ ਪਿਓ ਦਾ ਵਾ, ਜੇ ਇੱਕ ਪਿਓ ਦਾ ਵਾ ਤੂੰ ਤੇ ਭੱਜੀ ਨਾ ਹੁਣ ਮੇਰਾ ਪੁੱਤ ਕਿਤੇ।
ਤੂੰ ਜੇ ਇੱਕ ਪਿਓ ਦਾ ਨਾ ਮੇਰੇ ਘਰੇ ਆ, ਤੂੰ ਜੇ ਇੱਕ ਪਿਓ ਦਾ ਨਾ, ਇੱਕ ਪਿਓ ਦਾ ਨਾ।
ਮੈਂ ਤੇਰੇ ਘਰੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ ਪਹੁੰਚਣ ਲੱਗਾ ਈ, ਤੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ।
ਆਹੋ, ਆਹ ਕੋਈ ਨਹੀਂ।
ਘੰਟੇ ਇੱਕ ਤੋਂ ਪਹਿਲਾਂ ਪਹਿਲਾਂ।
ਕੋਈ ਨਹੀਂ, ਆ ਜਾ, 1:30, 2 ਵਜੇ ਆ ਜਾ ਮੇਰੇ ਕੋਲ।
ਨਹੀਂ, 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 1:30, 2 ਘੰਟੇ, 1:30, 2 ਵਜੇ ਨਹੀਂ, 1 ਘੰਟੇ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਘਰੇ ਪਹੁੰਚਣ ਲੱਗਾ ਈ। ਮੈਂ ਇੱਕ ਪਿਓ ਦਾ ਹੀ ਹੁਣ, ਤੇ ਤੂੰ ਜੇ ਇੱਕ ਪਿਓ ਦਾ ਤੇ ਘਰੇ ਰਹੀਂ ਹੁਣ।
ਮੈਂ ਤੈਨੂੰ ਦੱਸਦਾ, ਮੇਰਾ ਅਜੇ ਟਾਈਮ ਨਹੀਂ ਹੈ।
ਮੈਂ ਨਹੀਂ, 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 ਹੁਣ ਇੱਕ ਪਿਓ ਦਾ ਨਾ ਪੁੱਤ, ਟਾਈਮ ਤੇਰਾ ਮੈਂ ਕਢਾ ਲੂੰਗਾ ਤੇਰਾ। ਤੇਰੇ ਵਰਗੇ ਨਾ ਮੈਂ 20 ਸੁਧਾਰੇ ਆ, ਤੇਰੇ ਵਰਗੇ, ਤੇਰੇ ਵਰਗੇ 20 ਸੁਧਾਰੇ ਆ ਮੈਂ 20, ਤੇਰੇ ਵਰਗੇ 20 ਸਿੱਧੇ ਕੀਤੇ ਆ, ਠੀਕ ਆ ਨਾ? ਤੇਰੇ ਮੈਂ ਘਰੇ ਆਉਣ ਲੱਗਾ ਈ।
ਚਲੋ।
ਤੇਰੇ ਮੈਂ ਘਰੇ ਆਉਣ ਲੱਗਾ ਈ। ਮੈਂ ਗੱਲ ਨਹੀਂ ਸੁਣਨੀ ਕੋਈ ਵੀ। ਓਏ ਨਹੀਂ, ਇਹਦਾ ਫੋਨ ਕੱਟ, ਇਹਦਾ ਫੋਨ ਕੱਟ।